ਪੰਜਾਬ ਸਰਕਾਰ ਦੇ ਵੱਲੋਂ ਵੱਡੇ ਐਲਾਨ ਜ਼ਰੂਰ ਕਰ ਦਿੱਤੇ ਨੇ ਤੇ ਉਹਨਾਂ ਐਲਾਨਾਂ ਦੇ ਉੱਤੇ ਹੁਣ ਫੁੱਲ ਚੜਾਉਣੇ ਸ਼ੁਰੂ ਵੀ ਕਰ ਦਿੱਤੇ ਨੇ। ਦਰਅਸਲ ਹੜ੍ਹ ਪੀੜਤਾਂ ਦੇ ਲਈ ਪੰਜਾਬ ਸਰਕਾਰ ਦਿਨ ਰਾਤ ਖੜ੍ਹੀ ਹੈ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਇਹ ਗੱਲ ਦਾਅਵੇ ਨਾਲ ਕੀਤੀ ਗਈ ਆ ਕਿ ਜਦੋਂ ਤੱਕ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਹੜ੍ਹ ਪੀੜਤਾਂ ਨੂੰ ਮੁਆਵਜ਼ਾ ਨਹੀਂ ਮਿਲਦਾ, ਉਦੋਂ ਤੱਕ ਮੈਂ ਚੈਨ ਦੀ ਨੀਂਦ ਨਹੀਂ ਸੋਵਾਂਗਾ। ਤਾਂ ਸਿਲਸਿਲਾ ਸ਼ੁਰੂ ਹੋ ਚੁੱਕਿਆ, ਜਿਸ ਤਰੀਕੇ ਦੇ ਨਾਲ ਮਾਨ ਸਰਕਾਰ ਦੇ ਵੱਲੋਂ ਵਾਅਦਾ ਕੀਤਾ ਗਿਆ ਕਿ ਜੋ ਹੜ੍ਹਾਂ ਦੇ ਵਿੱਚ ਆਪਣੇ ਆਪਣੇ ਤੋਂ ਦੂਰ ਹੋ ਕੇ ਜਾਨਾਂ ਗਵਾ ਚੁੱਕੇ ਜੋ ਇਨਸਾਨ, ਤਾਂ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ 4-4 ਲੱਖ ਰੁਪਏ ਅਸੀਂ ਮੁਆਵਜ਼ੇ ਦੇ ਵਜੋਂ ਦੇਵਾਂਗੇ। ਤਾਂ ਉਸੇ ਸਿਲਸਿਲੇ ਦੇ ਤਹਿਤ ਅੱਜ ਪਿੰਡ ਤਲਵੰਡੀ ਵਿਰਕ ਦੇ ਇੱਕ ਨੌਜਵਾਨ ਜੂਲੀਅਸ ਮਸੀਹ ਨੂੰ, ਮਸੀਹ ਜੋ ਕਿ ਜਿਸ ਦਾ ਕਿ ਸੱਪ ਡੰਗਣ ਦੇ ਨਾਲ ਜਿਸ ਦੀ ਮੌਤ ਹੋ ਜਾਂਦੀ ਆ, ਤੇ ਉਸ ਦੇ ਪਰਿਵਾਰ ਦੇ ਕੋਲ ਅੱਜ ਸਰਕਾਰ ਦੇ ਨੁਮਾਇੰਦੇ ਪਹੁੰਚੇ ਤੇ ਪਰਿਵਾਰਕ ਮੈਂਬਰਾਂ ਨੂੰ 4 ਲੱਖ ਰੁਪਏ ਮਾਲੀ ਮਦਦ ਦਿੱਤੀ ਅਤੇ ਪਰਿਵਾਰ ਦੇ ਵੱਲੋਂ ਵੀ ਜਿਹੜਾ ਦਿਲੋਂ ਧੰਨਵਾਦ ਕੀਤਾ ਗਿਆ ਪੰਜਾਬ ਸਰਕਾਰ ਦਾ ਇਸ ਮਦਦ ਦੇ ਲਈ। ਤਾਂ ਕੀ ਕੁਝ ਕਹਿ ਰਹੇ ਨੇ ਇਹ ਇਸ ਮੌਕੇ ਸਰਕਾਰ ਦੇ ਨੁਮਾਇੰਦੇ ਰਮਨ ਬਹਿਲ ਜੋ ਕਿ ਪਹੁੰਚੇ, ਜਿਨ੍ਹਾਂ ਦੇ ਵੱਲੋਂ 4 ਲੱਖ ਰੁਪਏ ਦਿੱਤੇ ਗਏ ਪੀੜਤ ਪਰਿਵਾਰ ਨੂੰ। ਤਾਂ
ਤਲਵੰਡੀ ਵਿਰਕ ਖੜ੍ਹੇ ਆ ਔਰ ਇਸ ਪਿੰਡ ਦੇ ਵਿੱਚ ਇੱਕ ਬੜਾ ਵੱਡਾ ਹਾਦਸਾ ਹੋਇਆ ਸੀਗਾ 29 ਅਗਸਤ ਨੂੰ। ਜੂਲਸ ਮਸੀਹ, ਪੁੱਤਰ ਵੀਰਾ ਮਸੀਹ, ਵਾਸੀ ਤਲਵੰਡੀ ਵਿਰਕ, ਉਹ ਹੜ੍ਹਾਂ ਦੇ ਪ੍ਰਕੋਪ ਦੇ ਵਿੱਚ ਉਹਦੇ ਮਨ ਦੇ ਵਿੱਚ ਜਜ਼ਬਾ ਸੀ ਕਿ ਮੈਂ ਵੀ ਸੇਵਾ ਕਰਾਂ ਤੇ ਜਿਹੜੇ ਲੋਕ ਹੜ੍ਹਾਂ ਦੇ ਵਿੱਚ ਪ੍ਰਭਾਵਿਤ ਹੋਏ ਨੇ ਜਾਂ ਜਿਹੜੇ ਹੜ੍ਹਾਂ ਦੇ ਵਿੱਚ ਫਸੇ ਦੇ ਨੇ, ਉਹਨਾਂ ਨੂੰ ਮੈਂ ਕੱਢ ਕੇ ਲਿਆਵਾਂ। ਤੇ ਉਸ ਜਜ਼ਬੇ ਨੂੰ, ਉਸ ਸੇਵਾ ਭਾਵ ਨੂੰ ਲੈ ਕੇ ਉਹ ਸਰਾਵਾਂ ਤੋਂ ਅਗਲੇ ਪਾਸੇ ਹਰਦਾਨ ਤੇ ਨੰਗਲ ਚਲੇ ਗਿਆ। ਔਰ ਜਿਸ ਵਕਤ ਉਹ ਬੰਦੇ ਲੈ ਕੇ ਪਾਣੀ ਚੋਂ ਕੱਢ ਰਿਹਾ ਸੀਗਾ ਤੇ ਉਹਨੂੰ ਉੱਥੇ ਸੱਪ ਡੱਸ ਗਿਆ ਤੇ ਬਦਕਿਸਮਤੀ ਦੇ ਨਾਲ ਉਹਦੀ ਮੌਤ ਹੋ ਗਈ। ਉਹਨੂੰ ਹਸਪੀਟਲ ਵੀ ਲੈ ਕੇ ਗਏ ਪਰ ਡਾਕਟਰ ਵੀ ਵਾਹ ਵੀ ਲਾਇਆ, ਪਰ ਉਹ ਬਚਾਅ ਨਹੀਂ ਹੋ ਸਕਿਆ। ਸੋ ਬੜਾ ਦੁਖਦਾਈ ਸੀ। ਮੈਂ ਉਸ ਵਕਤ ਇੱਥੇ ਆਇਆ ਤੇ ਮੈਨੂੰ ਮੌਕੇ ਤੇ ਸਰਪੰਚ ਸਾਹਿਬ ਨੇ, ਸਾਡੇ ਰਕੇਸ਼ ਜੀ ਸਾਹਿਬ, ਦਾਰਾ ਸਿੰਘ ਹੋਣਾਂ ਦੇ ਬੇਟੇ ਮੌਂਟੀ ਜੀ ਔਰ ਰਫੀ ਜੀ, ਆਹ ਸਾਡੇ ਗੌਰੀ ਜੀ ਜਿਹੜੇ ਸਲੀਮਪੁਰ ਅਫਗਾਨਾ ਤੋਂ ਸਰਪੰਚ ਸਾਹਿਬ ਨੇ, ਇਹਨਾਂ ਨੇ ਕਿਹਾ ਵੀ ਇੱਕ ਬਹੁਤ ਵੱਡਾ ਦੁਖਾਂਤ ਹੋਇਆ। ਤੇ ਮੈਂ ਉਦੋਂ ਵੀ ਆਇਆ ਸੀ ਤੇ ਮੈਂ ਕਿਹਾ ਵੀ ਹੁਣ ਕਰ ਕੁਛ ਨਹੀਂ ਸਕਦੇ। ਉਹ ਨੌਜਵਾਨ ਮੁੰਡਾ ਸੀ ਜੂਲਸ ਮਸੀਹ, ਪਹਿਲਾਂ ਵੀ ਪਰਿਵਾਰ ਦੇ ਵਿੱਚ ਇੱਕ 20-25 ਦਿਨ ਪਹਿਲਾਂ ਦੁਖਾਂਤ ਹੋਇਆ, ਉਹਦਾ ਵੱਡਾ ਭਰਾ, ਉਹਦੀ ਮੌਤ ਹੋ ਗਈ ਸੀ। ਤੇ ਕੋਈ ਲਫ਼ਜ਼ ਨਹੀਂ ਸੀ ਕੀ ਕਰਦੇ, ਇਸ ਬੱਚੀ ਕੋਲ ਆਏ ਸਾਂ। ਤੇ ਫਿਰ ਇਹੋ ਹੀ ਮਨ 'ਚ ਰੱਖਿਆ ਵੀ ਇਹ ਦੁੱਖ ਤੇ ਬਹੁਤ ਆ, ਪਰ ਦੁੱਖ ਨੂੰ ਕਿਸ ਤਰੀਕੇ ਨਾਲ ਘਟਾਇਆ ਜਾਵੇ। ਤੇ ਮੈਨੂੰ ਅੱਜ ਇਸ ਗੱਲ ਦੀ ਢਾਰਸ ਆ ਕਿ ਅੱਜ ਪੰਜਾਬ ਦੇ ਵਿੱਚ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਆ ਔਰ ਭਗਵੰਤ ਮਾਨ ਜੀ ਦੇ ਜਿਹੜੇ ਸਾਡੇ ਮੁੱਖ ਮੰਤਰੀ ਨੇ, ਉਹਨਾਂ ਦੀ ਯੋਗ ਅਗਵਾਈ ਥੱਲੇ ਹੜ੍ਹ ਪੀੜਤਾਂ ਲਈ ਬਹੁਤ ਕੁਝ ਕੀਤਾ ਜਾ ਰਿਹਾ। ਉਸ ਲੜੀ ਦੇ ਵਿੱਚ ਮੁੱਖ ਮੰਤਰੀ ਸਾਹਿਬ ਨੇ ਇੱਕ ਫੈਸਲਾ ਕੀਤਾ ਵੀ ਜਿਹੜਾ ਜੀਅ ਸਾਡੇ ਚੋਂ ਜੁਦਾ ਹੋ ਗਿਆ, ਔਰ ਖਾਸ ਕਰ ਇਹ ਬੱਚਾ ਤੇ ਸੱਪ ਡੱਸਣ ਨਾਲ ਗਿਆ, ਸੇਵਾ ਕਰ ਰਿਹਾ ਸੀ, ਉਹਨੂੰ 4 ਲੱਖ ਰੁਪਏ ਦੀ ਰਾਸ਼ੀ ਜਿਹੜੀ ਆ ਉਹ ਦਿੱਤੀ ਜਾਵੇ ਤਾਂ ਕਿ ਪਰਿਵਾਰ ਥੋੜ੍ਹਾ ਬਹੁਤ ਆਪਣੇ ਆਪ ਨੂੰ ਸੰਭਾਲ ਸਕੇ। ਇਹ ਇਨਸਾਨ ਦੀ ਕੀਮਤ ਨਹੀਂ ਹੈਗੀ, ਜਿੰਨੀ ਮਰਜ਼ੀ ਕੀਮਤ ਲਾ ਲਓ, ਬੰਦੇ ਦੀ ਕੋਈ ਕੀਮਤ ਨਹੀਂ, ਕੋਈ ਉਹਦੀ ਭਰਪਾਈ ਨਹੀਂ। ਪਰ ਆਹ ਇੱਕ ਛੋਟੀ ਜਿਹੀ ਰਕਮ 4 ਲੱਖ ਰੁਪਈਏ ਦੀ, ਇਹ ਸਾਡੀ ਬੇਟੀ ਨੂੰ, ਛੋਟੇ ਬੱਚਿਆਂ ਨੂੰ, ਮਾਂ-ਬਾਪ ਨੂੰ ਮਾੜਾ ਮੋਟਾ ਆਸਰਾ ਦੇਣ ਵਾਸਤੇ ਮੌਂਟੀ ਜੀ ਇਹ ਇੱਕ ਸਹਾਰਾ ਬਣੇਗੀ ਤਾਂ ਕਿ ਇਹ ਖੜ੍ਹੀ ਹੋ ਸਕੇ ਤੇ ਅੱਗੇ ਜ਼ਿੰਦਗੀ ਦੀ ਦੌੜ ਦੇ ਵਿੱਚ ਵਧ ਸਕੇ। ਸੋ ਮੈਂ ਧੰਨਵਾਦ ਕਰਦਾ ਮਾਨਯੋਗ ਮੁੱਖ ਮੰਤਰੀ ਜੀ ਦਾ ਔਰ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦਾ। ਦੇਖੋ, 29/8 ਨੂੰ ਇਹ ਵਾਕਿਆ ਹੋਇਆ ਤੇ ਅੱਜ 12 ਤਰੀਕ ਨੂੰ ਇਹ ਪੈਸੇ ਜਿਹੜੇ ਨੇ ਇਹ ਪਰਿਵਾਰ ਨੂੰ ਮਿਲ ਗਏ, 4 ਲੱਖ ਰੁਪਈਆ। ਸੋ 12 ਦਿਨਾਂ, 13 ਦਿਨਾਂ ਦੇ ਅੰਦਰ ਅੰਦਰ। ਤੇ ਮੈਂ ਸਮਝਦਾ ਵੀ ਭਗਵੰਤ ਮਾਨ ਜੀ ਦੀ ਸਰਕਾਰ, ਅਰਵਿੰਦ ਕੇਜਰੀਵਾਲ ਜੀ ਦੀ ਸੋਚ, ਆਮ ਆਦਮੀ ਪਾਰਟੀ ਦੀ ਸੋਚ ਸੰਵੇਦਨਸ਼ੀਲ ਆ ਜਿੱਥੋਂ ਤੱਕ ਇਹੋ ਜਿਹੇ ਮਸਲੇ ਆਉਂਦੇ ਨੇ। ਔਰ ਅੱਜ ਸਾਰਾ ਪੰਜਾਬ ਇਸ ਪਾਸੇ ਪ੍ਰਭਾਵਿਤ ਹੋਇਆ ਪਿਆ। ਔਰ ਵਧੀਆ ਗੱਲ ਇਹ ਹੋਈ ਆ ਕਿ ਅੱਜ ਇਨਸਾਨੀਅਤ ਜਾਗੀ ਆ, ਹਰ ਇਨਸਾਨ ਇੱਕ ਦੂਜੇ ਦੀ ਮਦਦ ਦੇ ਉੱਪਰ ਤਗੜਾ ਹੋ ਕੇ ਲੱਗਾ। ਸੋ ਅੱਜ ਇੱਥੇ ਤਲਵੰਡੀ ਵਿਰਕ ਆਏ ਆ, ਮੈਂ ਪਰਿਵਾਰ ਨੂੰ ਇਹ ਵੀ ਭਰੋਸਾ ਦਿੱਤਾ ਕਿ ਉਹ ਯੂਨਸ ਨੂੰ ਤੇ ਨਹੀਂ ਲਿਆ ਸਕਾਂਗੇ, ਪਰ ਤੇਰੀ ਜ਼ਿੰਦਗੀ ਦੇ ਵਿੱਚ ਜਿੰਨੇ ਜੋਗੇ ਆ ਅਸੀਂ ਹਾਜ਼ਰ ਆ। ਪੂਰਾ ਸਾਡਾ ਕੋਸ਼ਿਸ਼ ਹੋਏਗੀ ਕਿ ਪਰਿਵਾਰ ਨੂੰ ਕਿਸੇ ਕਿਸਮ ਦੀ ਮੁਸ਼ਕਲ ਨਾ ਆਵੇ। ਸਰਪੰਚ ਸਾਹਿਬ ਤੁਸੀਂ ਇੱਥੇ ਹੋ, ਗੌਰੀ ਜੀ ਤੁਸੀਂ ਹੋ, ਰਵੀ ਜੀ ਤੁਸੀਂ ਇੱਥੇ ਹੋ, ਮੋਂਟੀ ਜੀ, ਇਹ ਪਰਿਵਾਰ ਨੂੰ ਹੁਣ ਤੁਸੀਂ ਸਾਰਿਆਂ ਨੇ ਸੰਭਾਲਣਾ। ਇਹ ਸਾਰਾ ਜਿੰਨਾ ਪਰਿਵਾਰ ਆ ਸਾਡਾ ਆਪਣਾ ਪਰਿਵਾਰ ਆ। ਔਰ ਮੈਂ ਅੱਗੇ ਵੀ ਕਿਹਾ ਵੀ ਜਿੱਥੋਂ ਤੱਕ ਇਸ ਭਾਈਚਾਰੇ ਦੀ ਗੱਲ ਆ, ਸਾਨੂੰ ਦੋ ਮਾਰਾਂ ਪੈਂਦੀਆਂ ਨੇ, ਇੱਕ ਤੇ ਗਰੀਬੀ ਆ, ਦੂਜੀ ਅਨਪੜ੍ਹਤਾ ਵਾ। ਸੋ ਆਪਾਂ ਦੋਵਾਂ ਦੇ ਖਿਲਾਫ ਲੜਨਾ, ਆਪਣੀ ਅੱਗੇ ਜ਼ਿੰਦਗੀ ਵਧੀਆ ਕਰਨੀ ਆ। ਸੋ ਮੈਂ ਪਰਿਵਾਰ ਨੂੰ ਵੀ, ਨਗਰ ਨੂੰ ਵੀ ਇਹ ਵਿਸ਼ਵਾਸ ਦਿਵਾਉਣਾ ਕਿ ਇਹੋ ਜਿਹੇ ਦੁਖਾਂਤ ਦੇ ਵਿੱਚ ਪਰਮਾਤਮਾ ਕਿਸੇ ਨੂੰ ਨਾ ਪਾਵੇ, ਪਰ ਜੇ ਅੱਜ ਆ ਗਿਆ ਤੇ ਆਪਾਂ ਤਨਦੇਹੀ ਦੇ ਨਾਲ ਪਰਿਵਾਰ ਔਰ ਨਗਰ ਦੇ ਨਾਲ ਖੜ੍ਹੇ ਆ। ਸੋ ਬਹੁਤ ਨਾ ਕਹਿੰਦਾ ਹੋਇਆ ਉਸ ਅਜ਼ੀਜ਼ ਜੂਲੀਅਨ ਮਸੀਹ ਨੂੰ ਸ਼ਰਧਾ ਦੇ ਫੁੱਲ ਵੀ ਭੇਂਟ ਕਰਦਾ। ਪਰਮਾਤਮਾ ਆਪਣੇ ਚਰਨਾਂ 'ਚ ਉਹਨੂੰ ਵਾਸ ਦੇਵੇ ਔਰ ਪਿੱਛੇ ਪਰਿਵਾਰ ਨੂੰ ਪੂਰੀ ਹਿੰਮਤ ਦੇਵੇ ਕਿ ਇਸ ਦੁੱਖ ਦੀ ਘੜੀ 'ਚੋਂ ਉਹ ਨਿਕਲ ਸਕੇ। ਬਹੁਤ ਬਹੁਤ ਧੰਨਵਾਦ।
ਤੁਸੀਂ ਸੁਣਿਆ, ਆਮ ਆਦਮੀ ਪਾਰਟੀ ਦੇ ਨੁਮਾਇੰਦੇ ਦੇ ਵੱਲੋਂ ਕਿਹਾ ਗਿਆ ਕਿ ਬੇਸ਼ੱਕ ਇਸ ਰਾਸ਼ੀ ਦੇ ਨਾਲ ਪਰਿਵਾਰਕ ਮੈਂਬਰ ਨੂੰ ਵਾਪਸ ਨਹੀਂ ਲਿਆਂਦਾ ਜਾ ਸਕਦਾ, ਪਰ ਪਰਿਵਾਰਕ ਮੈਂਬਰਾਂ ਦੇ ਵਿੱਚ ਕੁਝ ਨਾ ਕੁਝ ਇਸ ਦੇ ਨਾਲ ਜ਼ਖਮਾਂ ਦੇ ਉੱਤੇ ਮੱਲਮ ਜ਼ਰੂਰ ਲੱਗੇਗੀ, ਕਿਉਂਕਿ ਇੱਕ ਹਾਲਾਤ ਅਜਿਹੇ ਬਣ ਚੁੱਕੇ, ਹੜ੍ਹਾਂ ਦੇ ਕਰਕੇ ਘਰਾਂ ਦੇ ਵਿੱਚ ਜੋ ਸਮਾਨ ਪਿਆ ਸੀ ਲੋਕਾਂ ਦਾ, ਉਹ ਖਰਾਬ ਹੋ ਚੁੱਕਿਆ। ਕਈ ਆਪਣਿਆਂ ਤੋਂ ਆਪਣੇ ਦੂਰ ਹੋ ਚੁੱਕੇ, ਕਈਆਂ ਦੇ ਪਸ਼ੂ ਇਸ ਜਿਹੜੇ ਨੇ ਹੜ੍ਹਾਂ ਦੇ ਕਰਕੇ ਉਹਨਾਂ ਤੋਂ ਦੂਰ ਹੋ ਚੁੱਕੇ। ਤਾਂ ਅਜਿਹੇ ਦੇ ਵਿੱਚ ਹਾਲਾਤ ਇੱਕ ਤਾਂ ਪਹਿਲਾਂ ਹੀ ਬਦ ਤੋਂ ਬਦਤਰ ਬਣੇ ਹੋਏ ਨੇ, ਦੂਜੇ ਪਾਸੇ ਪਰਿਵਾਰਕ ਮੈਂਬਰ ਚਲੇ ਜਾਣਾ, ਤਾਂ ਵਾਕਈ ਹੀ ਇੱਕ ਵੱਡੇ ਜਿਹੜੇ ਨੇ ਇਹ ਘਟਨਾ ਵੱਡੀਆਂ, ਮਾਫ ਕਰਨਾ, ਘਟਨਾਵਾਂ ਨੇ ਜਿਹੜੀਆਂ, ਇਹ ਵੱਡੇ ਹਾਦਸੇ ਜਿਹੜੇ ਹੋਏ ਨੇ, ਤਾਂ ਇਹ ਕਦੇ ਭੁਲਾਉਣ ਵਾਲੇ ਨਹੀਂ ਆ। ਪਰ ਫਿਰ ਵੀ ਪੰਜਾਬ ਸਰਕਾਰ ਦੇ ਵੱਲੋਂ ਜ਼ਖਮਾਂ ਦੇ ਉੱਤੇ ਮੱਲਮ ਲਗਾਉਣ ਦੇ ਲਈ ਥੋੜੀ ਬਹੁਤੀ।